ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਨੇ ਸਾਰੇ ਸੱਜਣਾਂ ਦੇ? ਲੈ ਵੀ ਮਿੱਤਰੋ, ਆਪਾਂ ਵੀ ਅੱਜ ਲਵਾਇਆ ਸੀ ਵਾਈਫਾਈ ਜੀਓ ਦਾ ਤੇ ਵੀਰ ਆਇਆ ਸੀ ਘਰੇ ਫਿਟਿੰਗ ਕਰਨ ਤੇ ਦਿਖਾਉਣਾ ਤੁਹਾਨੂੰ ਪੂਰੀ ਵੀਡੀਓ, ਬਣੇ ਰਹੋ ਵੀਡੀਓ ਦੇ ਵਿੱਚ। ਲੈ ਮਿੱਤਰੋ, ਆਪਾਂ ਪਾਈਪ ਲਾ ਦਿੱਤੀ ਤੇ ਫਿਰ ਲਾ ਤਾ ਜੁਗਾੜ। ਬਾਕੀ ਆ ਡਰਿਲ ਬਾਈ ਕੋਲੇ ਬਹੁਤ ਵਧੀਆ ਸੀ, ਡਰਿਲ ਆਪਾਂ ਨੂੰ ਵਧੀਆ ਲੱਗੀ, ਬਗੈਰ ਵਾਇਰਲੈਸ ਆ ਇਹ ਡਰਿਲ। ਤੇ ਲਓ ਜੀ, ਐਂਟੀਨਾ ਪ੍ਰੋਪਰ ਵੀਰੇ ਨੇ ਕੱਸਤਾ। ਹੁਣ ਬਸ ਇਹਦੀ ਕਰ ਰਿਹਾ ਚੈੱਕ ਡਾਇਰੈਕਸ਼ਨ। ਬਾਕੀ ਵੀਰੇ, ਆਪਣਾ ਪਿੰਡ ਤਖਤਪੁਰਾ ਸਾਹਿਬ ਆ, ਤਖਤਪੁਰਾ ਸਾਹਿਬ ਦੇ ਲਾਗੇ ਲਾਗੇ ਪਿੰਡਾਂ ਵਾਲਿਆਂ ਨੇ ਜੇ ਕਿਸੇ ਭਰਾ ਨੇ ਲਵਾਉਣਾ ਹੋਵੇ ਤਾਂ ਵੀਰੇ ਦਾ ਨੰਬਰ ਆਪਾਂ ਵੀਡੀਓ ਦੇ ਉੱਪਰ ਐਡ ਕਰਾਂਗੇ, ਤਾਂ ਬਾਈ ਨਾਲ ਕੰਟੈਕਟ ਸਾਰੇ ਜਣੇ ਕਰ ਸਕਦੇ ਆ। ਤੇ ਇਹ ਜੋ ਆਪਾਂ ਲਵਾਇਆ ਬਾਈ ਜੀ, ਇਹ 600 ਰੁਪਏ ਵਿੱਚ ਲੱਗਿਆ। 600 ਰੁਪਏ ਦੇ ਵਿੱਚ 2 ਮਹੀਨੇ ਲਈ ਫ੍ਰੀ ਆ ਤੇ ਉਸ ਤੋਂ ਬਾਅਦ ਮਹੀਨੇ ਦੀ ਮਹੀਨੇ 600 ਰੁਪਿਆ ਚਾਰਜ ਲੱਗੂਗਾ। ਲੈ ਜੀ, ਉੱਪਰਲਾ ਕੰਮ ਹੋ ਗਿਆ ਕੰਪਲੀਟ ਤੇ ਹੁਣ ਆਪਾਂ ਆ ਗਏ ਨੀਚੇ। ਲਓ ਜੀ, ਬਾਕਸ ਦਾ ਸਟੈਂਡ ਭਰਾ ਨੇ ਲਾ ਦਿੱਤਾ। ਲਓ ਜੀ, ਆ ਇਹਦੇ ਵਾਲਾ ਬਾਕਸ। ਇਹ ਆਪਾਂ ਬਾਈ ਜੀ ਤਾਂ ਲਵਾਇਆ ਕਿਉਂਕਿ ਵੀਡੀਓ ਜਦੋਂ ਅਪਲੋਡ ਕਰਦੇ ਆ ਤਾਂ ਦੂਸਰੇ ਜਿੰਨਾ ਕੁ ਡਾਟਾ ਆਪਾਂ ਨੂੰ ਮਿਲਦਾ, 1.5 GB ਜਾਂ 2 GB, ਬਹੁਤ ਘੱਟ ਹੁੰਦਾ। ਇਸ ਕਰਕੇ ਵਾਈਫਾਈ ਦੀ ਜ਼ਰੂਰਤ ਪੈ ਗਈ ਤੇ ਫਿਰ ਆਪਾਂ ਨੂੰ ਲਵਾਉਣਾ ਪੈ ਗਿਆ। ਲਓ ਜੀ, ਇਹ ਬਾਕਸ ਵੀ ਲੱਗ ਚੁੱਕਿਆ। ਲਓ ਜੀ, ਹੁਣ ਵੀਰ ਕਰ ਰਿਹਾ ਅਨਬਾਕਸ ਆਪਣਾ ਚੈਨਲ ਵਾਲਾ ਬਾਕਸ ਹੈ ਜੋ। ਲਈ ਆ ਪਾਇਆ ਸੀ ਵੀਰ ਜੀ ਦੇ ਇੱਕ ਕੜਾ। ਇਹ ਕੜਾ ਵੀ ਬਾਈ ਜੀ ਦੇ ਕੜੇ ਦੇ ਉੱਪਰ ਲਿਖੀ ਹੋਈ ਸੀ ਪੰਜਾਬੀ ਊੜਾ ਆੜਾ, ਯਾਨੀ ਕਿ ਆਪਣੀ ਜੋ ਮਾਤਰ ਭਾਸ਼ਾ। ਤੇ ਵੀਰੇ ਨੇ ਇਹਨੂੰ ਬਾਕਸ ਨੂੰ ਖੋਲ੍ਹਣ ਦੀ ਖਾਤਰ ਵੀ ਕੜੇ ਦਾ ਯੂਜ਼ ਕੀਤਾ, ਵਧੀਆ ਲੱਗਿਆ, ਤਾਂ ਕਰਕੇ ਮੈਂ ਇਹਨੂੰ ਐਡ ਕਰਤਾ ਵਿੱਚ। ਲਓ ਜੀ, ਬਾਕਸ ਵੀ ਓਪਨ ਹੋ ਚੁੱਕਿਆ। ਲਓ ਜੀ, ਹੁਣ ਆਪਾਂ ਆ ਗਏ LED ਦੇ ਕੋਲੇ। LED ਨਾਲ ਕਰ ਰਿਹਾ ਭਰਾ ਅਟੈਚ। ਇਹਦੇ ਵਿੱਚ ਵੀ ਜੋ ਕੁਛ ਮਰਜ਼ੀ ਦੇਖੋ, ਫਿਲਮਾਂ ਵਗੈਰਾ, ਨਿਊਜ਼ ਵਗੈਰਾ, ਬਹੁਤ ਵਧੀਆ ਸਿਸਟਮ ਹੈਗਾ। ਲਓ ਜੀ।